ਪਾਰਲੀਮੈਂਟ ਦੇ ਵਿੱਚ ਜਿਹੜੇ ਪੰਜਾਬ ਦੇ ਮਸਲੇ ਨੇ ਮੁੱਦੇ ਨੇ ਸਿੱਖਾਂ ਦੀਆਂ ਬੜੇ ਲੰਮੇ ਸਮੇਂ ਤੋਂ ਲੰਕਦੀਆਂ ਆ ਰੀਆਂ ਜਿਹੜੀਆਂ ਮੰਗਾਂ ਨੇ ਜਾਂ ਹੱਕ ਨੇ ਉਹਨਾਂ ਦੇ ਉੱਤੇ ਬੇਵਾਕੀ ਨਾਲ ਦ੍ਰਿੜਤਾ ਨਾਲ ਆਪਣੀ ਗੱਲ ਰੱਖ ਸਕਦੇ। ਉਹ ਸਾਡੇ ਵਾਲੇ ਤਾਂ ਬੰਦੇ ਹੀ ਬਹੁਤ ਥੋੜੇ ਨੇ ਜਿਹੜੇ ਉੱਥੇ ਮੈਂ ਕਹਾ ਥੋੜੇ ਕੀ ਹੋਣੇ ਇੱਕ ਅੱਧਾ ਮਸਾਂ। ਬਾਕੀ ਦੇ ਸਾਰੇ ਜਾ ਕੇ ਪਾਰਲੀਮੈਂਟ 'ਚ ਜਾਂ ਤਾਂ ਦੀਦੀ ਦੀ ਬੋਲੀ ਬੋਲਦੇ ਆ ਫਿਰ ਜਾਂ ਮੂੰਹ ਚ ਤੁੰਗਣੀਆਂ ਪਾ ਲੈਂਦੇ ਚੁੱਪ ਕਰ ਜਾਂਦੇ। ਸੋ ਆਓ ਆਪਾਂ ਇਹ ਵੀ ਯਤਨ ਆਰੰਭ ਕਰੀਏ ਕਿ ਉਹਨੂੰ ਬਾਹਰ ਕਢਾਇਆ ਜਾਵੇ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਪਇਮਰਤਪਾਲ ਸਿੰਘ ਨੂੰ ਸੌ ਤੱਚ ਕਰ ਦਿੱਤੀ ਗਈ ਪਰ ਜਿਸ ਤਰੀਕੇ ਨਾਲ ਉੱਥੇ ਮਨੁੱਖੀ ਹੱਕਾਂ ਦਾ ਘਾਣ ਹੋਇਆ ਆਪਾਂ ਸਭ ਨੇ ਦੇਖਿਆ ਕਿ ਕਿਸੇ মিডিਆ ਨੂੰ ਬਿਆਨ ਤਾਂ ਬਹੁਤ ਦੂਰ ਦੀ ਗੱਲ ਆ ਇੱਕ ਝਲਕ ਵੀ ਨਹੀਂ ਪਾਉਣ ਦਿੱਤੀ ਗਈ ਪਰਿਵਾਰ ਕੇਂਦਰਾਂ ਨੂੰ ਛੱਡ ਕੇ ਇੱਥੋਂ ਤੱਕ ਕਿ ਭਾਈ ਸਾਬਦੀ ਸਿੰਘ ਜਿਹੜੇ ਮੈਂਬਰ ਨੇ ਫ੍ਰੀਡਪੋਰਟ ਤੋਂ ਉਹਨਾਂ ਨੂੰ ਵੀ ਮਿਲਣ ਤੱਕ ਨਹੀਂ ਦਿੱਤਾ ਗਿਆ। ਇਹ ਸ਼ਾਇਦ ਉਹਦੀ ਮੈਮਰੀ ਜਿਹੜੀ ਉਹ ਰੱਦ ਕਰਾਦ ਨੇ ਇਹਦਾ ਪਰ ਬਹੁਤ ਵੱਡੇ ਪੱਧਰ ਤੇ ਇੱਕ ਦਬਾਅ ਬਣਿਆ। ਪੰਜਾਬ ਦੇ ਵਿੱਚੋਂ ਆਵਾਜ਼ਾਂ ਉੱਠੀਆਂ। ਅੰਤਰਰਾਸ਼ਟਰੀ ਪੱਤਰ ਦੇ ਉੱਤੇ ਜਿਵੇਂ ਇੱਕ ਅਮਰੀਕਾ ਤੋਂ ਵਕੀਲ ਨੇ ਜਸਪ੍ਰੀਤ ਸਿੰਘ ਜੀ ਉਹਨਾਂ ਨੇ ਅਮਰੀਕਾ ਦੀ ਵਾਈਸ ਪ੍ਰੈਜ਼ੀਡੈਂਟ ਹੈ ਜਿਹੜੀ ਉਹਨੂੰ ਮਿਲ ਕੇ ਆਵਾਜ਼ ਬੁਲੰਦ ਕੀਤੀ। ਹੋਰ ਵੀ ਕਈ ਦੇਸ਼ਾਂ ਦੇ ਵਿੱਚੋਂ ਵੱਖ-ਵੱਖ ਥਾਵਾਂ ਤੇ ਸਰਕਾਰਾਂ ਨੂੰ ਮਿਲ ਕੇ ਇਹ ਆਵਾਜ਼ ਬੁਲੰਦ ਕੀਤੀ ਕਿ ਤਾਂ ਜਾ ਕੇ ਸਮਝ ਆਇਆ। ਸੋ ਆਓ ਆਪਾਂ ਹੁਣ ਇਹ ਯਤਨ ਕਰੀਏ ਕਿ ਉਹਨੂੰ ਬਾਹਰ ਕਿਵੇਂ ਕਢਾਇਆ ਜਾਵੇ ਇਹਦੇ ਲਈ ਵੀ ਇੱਕ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵਕਮਾ ਦੇਸ਼ਾਂ ਦੇ ਬੈਠੇ ਸਿੱਖਾਂ ਨੂੰ ਹਿਲ ਕਰਦਾ ਤੁਸੀਂ ਵੀ ਦਬਾਅ ਬਣਾਓ ਪੰਜਾਬ ਚੋਂ ਆਵਾਜ਼ ਉਠਣੀ ਚਾਹੀਦੀ ਆ ਤਾਂ ਕਿ ਉਹ ਬਾਹਰ ਆ ਕੇ ਪਾਰਲੀਮੈਂਟ ਦੇ ਵਿੱਚ ਜਿਹੜੇ ਪੰਜਾਬ ਦੇ ਮਸਲੇ ਨੇ ਮੁੱਦੇ ਨੇ ਸਿੱਖਾਂ ਦੀਆਂ ਬੜੇ ਲੰਮੇ ਸਮੇਂ ਤੋਂ ਲੰਮਕਦੀਆਂ ਆ ਰਹੀਆਂ ਜਿਹੜੀਆਂ ਮੰਗਾਂ ਨੇ ਜਾਂ ਹੱਕ ਨੇ ਉਹਨਾਂ ਦੇ ਉੱਤੇ ਬੇਵਾਕੀ ਨਾਲ ਦ੍ਰਿੜਤਾ ਨਾਲ ਆਪਣੀ ਗੱਲ ਰੱਖੋ ਸਾਡੇ ਵਾਲੇ ਦਾ ਬੰਦੇ ਹੀ ਬਹੁਤ ਥੋੜੇ ਨੇ ਜਿਹੜੇ ਉੱਚੇ ਮੈਂ ਕਹਾਂ ਥੋੜੇ ਕੀ ਹੁਣ ਇੱਕ ਅੱਧਾ ਮਸਾਂ ਬਾਕੀ ਦੇ ਸਾਰੇ ਜਾ ਕੇ ਪਾਰਲੀਮੈਂਟ ਤੇ ਜਾਂ ਤਾਂ ਦਿੱਲੀ ਦੀ ਬੋਲੀ ਬੋਲਦੇ ਆ ਫਿਰ ਜਾਂ ਮੂੰਹ ਚ ਤੁੰਗੀਆਂ ਪਾ ਲੈਂਦੇ ਚਪਕਾ ਦਿੰਦੇ ਸੋ ਆਓ ਆਪਾਂ ਇਹ ਵੀ ਯਤਨ ਅਰੰਭ ਕਰੀਏ ਕਿ ਉਹਨੂੰ ਬਾਹਰ ਕਢਾਇਆ ਜਾਵੇ ਤੇ ਦੂਸਰਾ ਮੈਂ ਇਸ ਤੋਂ ਇਲਾਵਾ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਪਿਛਲੇ ਲੰਮੇ ਸਮੇਂ ਤੋਂ ਬੰਦੀ ਸਿੰਘ ਜੇਲਾ ਚ ਬੰਦ ਨੇ 35 35 40 40 ਸਾਲ ਤੋਂ ਅਸੀਂ ਜਾਮਾ ਪੁੰਨੀਆਂ ਕਰ ਚੁੱਕੇ ਨੇ ਉਹਦੇ ਲਈ ਵੀ ਸਾਨੂੰ ਯਤਨ ਕਰਨਾ ਚਾਹੀਦਾ ਹੈ ਰਹਿਾਈ ਲਈ ਮੈਂ ਵੱਖ-ਵੱਖ ਦੇਸਾਂ 'ਚ ਬੈਠੇ ਸੱਖਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਕਾਂਤਰਾਸ਼ਟੀ ਪੱਧਰ ਤੇ ਇਕ ਦਬਾਅ ਬਣਾਓ ਤੇ ਮਹੱਲੀ ਜਿਹੜਾ ਕੌਮੀ ਸਾਬ ਮੋਰਚਾ ਲੱਗਿਆ ਹੋਇਆ ਉਹਦੇ ਲਈ ਵੀ ਸਾਨੂੰ ਜਿਹੜਾ ਦਵਾਰਾ ਉਹਨੂੰ ਪੂਰਾ ਮਜ਼ਬੂਤ ਕਰਨ ਦੇ ਲਈ ਉੱਥੇ ਹਾਜ਼ਰੀ ਦਵਾਰਾ ਫਿਰ ਆਪਾਂ ਸ਼ੁਰੂ ਕਰੀਏ ਤਾਂ ਕਿ ਸਰਕਾਰ ਆ ਜਿਹੜੀ ਉਹ ਸਾਡੀ ਗੱਲ ਸੁਣ ਸਕੇ ਵਰਜ ਖਾਲਸਾ ਵਾਹਿਗੁਰੂ ਜੀ